Ready start. ਪਰਿਵਾਰ ਵਿਉਂਤਬੰਦੀ ਦੇ ਸੰਬੰਧ ਵਿੱਚ ਕਿਉਂ ਤੇ ਕਿਵੇਂ ਦਾ ਜਵਾਬ ਦੇਣ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਪਰਿਵਾਰ ਵਿਉਂਤਬੰਦੀ ਕੀ ਹੈ ਪ੍ਰਸ਼ਨ ਚਿੰਨ੍ਹ। ਥੋੜ੍ਹੇ ਜਿਹੇ ਸ਼ਬਦਾਂ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਪ੍ਰਾਪਤ ਵਸੀਲਿਆਂ ਨੂੰ ਮੁੱਖ ਰੱਖਦਿਆਂ ਆਪਣੇ ਵੱਸ ਦੇ ਅੰਦਰ ਅੰਦਰ ਪਰਿਵਾਰ ਦੀ ਹੱਦ ਨੂੰ ਕਾਇਮ ਰੱਖਣ ਲਈ ਇਹ ਪਤੀ ਪਤਨੀ ਦਾ ਇੱਕ ਸਾਂਝਾ ਯਤਨ ਹੈ। ਡੰਡੀ। ਇੱਕ ਦੰਪਤੀ ਨੂੰ ਜਿੰਨੇ ਬੱਚਿਆਂ ਦੀ ਲੋੜ ਹੈ, ਉਸ ਗਿਣਤੀ ਨੂੰ ਨਿਸ਼ਚਿਤ ਕਰਨ ਤੋਂ ਛੁੱਟ ਪਰਿਵਾਰ ਵਿਉਂਤਬੰਦੀ ਉਹਨਾਂ ਨੂੰ ਇਹ ਗੱਲ ਨਿਸ਼ਚਾ ਕਰਨ ਦੇ ਯੋਗ ਵੀ ਬਣਾਉਂਦੀ ਹੈ ਕਿ ਉਹਨਾਂ ਦੇ ਘਰ ਅਗਲਾ ਬੱਚਾ ਕਦੋਂ ਤੇ ਕਿੰਨੇ ਚਿਰ ਮਗਰੋਂ ਪੈਦਾ ਹੋਵੇ। ਡੰਡੀ। ਜਦੋਂ ਇਹ ਚੀਜ਼ ਹੋ ਜਾਵੇ ਤਾਂ ਬੱਚੇ ਸਿਹਤਮੰਦ, ਵਧੇਰੇ ਧਿਆਨ ਨਾਲ ਪਲੇ ਹੋਏ, ਚੰਗੇ ਸੁਨੱਖੇ ਤੇ ਯੋਗ ਸ਼ਹਿਰੀ ਬਣਦੇ ਹਨ। ਡੰਡੀ। ਜਿੱਥੇ ਪਰਿਵਾਰ ਵਿਉਂਤਬੰਦੀ ਨਾਲ ਆਮ ਹਾਲਾਤ ਵਿੱਚ ਪਰਿਵਾਰ ਦੀ ਸਿਹਤ ਤੇ ਖੁਸ਼ੀ ਖੁਸ਼ਹਾਲੀ ਕਾਇਮ ਰਹਿੰਦੀ ਹੈ, ਉੱਥੇ ਵਾਲਦੈਨ ਨੂੰ ਵੀ ਇਸ ਨਾਲ ਇਹ ਤਸੱਲੀ ਮਿਲਦੀ ਹੈ ਕਿ ਉਹ ਆਪਣੇ ਬੱਚਿਆਂ ਪ੍ਰਤੀ ਆਪਣਾ ਫਰਜ਼ ਠੀਕ ਤਰ੍ਹਾਂ ਨਿਭਾ ਸਕਦੇ ਹਨ। ਡੰਡੀ। ਨਿਰਸੰਦੇਹ ਇਹ ਸੰਭਵ ਨਹੀਂ ਕਿ ਜਦੋਂ ਤੁਹਾਨੂੰ ਲੋੜ ਹੋਵੇ ਤੁਸੀਂ ਬੱਚਾ ਪੈਦਾ ਕਰ ਸਕਦੇ ਹੋ। ਡੰਡੀ। ਗਰਭ ਰੋਕੂ ਤਰੀਕਿਆਂ ਦੇ ਵਿਗਿਆਨਿਕ ਗਿਆਨ ਨੇ ਇਹ ਸ਼ਕਤੀ ਤਾਂ ਪ੍ਰਦਾਨ ਕਰ ਦਿੱਤੀ ਹੈ ਕਿ ਅਗਲੇ ਗਰਭ ਨੂੰ ਮਨੁੱਖ ਆਪ ਰੋਕ ਸਕੇ। ਡੰਡੀ। ਇਸ ਲਈ ਇਹ ਚੰਗੇ ਵਿਉਂਤਬੰਦ ਦੇ ਯੋਗ ਮਾਂ-ਬਾਪ ਹੋਣ ਦਾ ਦੂਜਾ ਨਾਂ ਹੈ। ਡੰਡੀ। ਆਮ ਹਾਲਤ ਵਿੱਚ ਪਰਿਵਾਰ ਵਿਉਂਤਬੰਦੀ ਦੇ ਚਾਰ ਪੱਖ ਹੁੰਦੇ ਹਨ। ਲਿੰਗ, ਵਿੱਦਿਆ, ਵਿਆਹ ਸੰਬੰਧੀ ਸਲਾਹ ਮਸ਼ਵਰਾ, ਬੇਔਲਾਦ ਪਤੀ ਪਤਨੀ ਨੂੰ ਬੱਚਾ ਹਾਸਲ ਕਰਨ ਵਿੱਚ ਮਦਦ ਅਤੇ ਵੱਖੋ ਵੱਖ ਗਰਭ ਰੋਕ ਸਾਧਨਾਂ ਤੇ ਗਰਭ ਰੋਕ ਰਾਹੀਂ ਪਰਿਵਾਰ ਦੇ ਜੀਆਂ ਦੀ ਗਿਣਤੀ ਨਿਸ਼ਚਿਤ ਕਰਨ ਵਿੱਚ ਮਦਦ। ਡੰਡੀ। ਪਿਛਲੇ ਪੱਖ ਦੇ ਸੰਬੰਧ ਵਿੱਚ, ਜਿਹੜਾ ਇਹਨਾਂ ਸਾਲਾਂ ਵਿੱਚ ਆਬਾਦੀ ਦੇ ਬਹੁਤ ਜ਼ਿਆਦਾ ਵਾਧੇ ਕਰਕੇ ਇੱਕ ਵਿਸ਼ੇ ਪੱਖ ਬਣ ਗਿਆ ਹੈ। ਇਹ ਲੋੜ ਪੈਦਾ ਹੋ ਗਈ ਹੈ ਕਿ ਭਾਰਤ ਵਿੱਚ ਕੌਮੀ ਪੱਧਰ ਉੱਪਰ ਵਿਉਂਤਬੰਦੀ ਪ੍ਰੋਗਰਾਮ ਚਾਲੂ ਕੀਤਾ ਜਾਵੇ। ਡੰਡੀ। ਪਰਿਵਾਰ ਵਿਉਂਤਬੰਦੀ ਦੇ ਸੰਬੰਧ ਵਿੱਚ ਕਿਉਂ ਤੇ ਕਿਵੇਂ ਦਾ ਜਵਾਬ ਦੇਣ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ। ਡੰਡੀ। ਮੈਂ ਚਾਂਸਲਰ ਸਾਹਿਬ, ਵਾਈਸ ਚਾਂਸਲਰ ਸਾਹਿਬ ਅਤੇ ਬਾਕੀ ਅਧਿਕਾਰੀਆਂ ਦਾ ਦਿਲੋਂ ਰਿਣੀ ਹਾਂ ਕਿ ਉਹਨਾਂ ਨੇ ਮੈਨੂੰ ਅਜਿਹਾ ਅਵਸਰ ਦਿੱਤਾ ਹੈ ਜਿਸ 'ਤੇ ਮੈਂ ਯੂਨੀਵਰਸਿਟੀ ਦੇ ਨਵੇਂ ਗ੍ਰੈਜੂਏਟਾਂ ਅਤੇ ਸਾਡੀ ਕੌਮ ਅਤੇ ਦੇਸ਼ ਦੇ ਭਵਿੱਖ ਦੇ ਆਗੂਆਂ ਨਾਲ ਕੁਝ ਗੱਲਬਾਤ ਕਰ ਸਕਾਂ। ਡੰਡੀ। ਮੈਂ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਕੋਈ ਵੱਡਾ ਵਿਦਵਾਨ ਜਾਂ ਚਤੁਰ ਸਿਆਸਤਦਾਨ ਹਾਂ। ਡੰਡੀ। ਪਰ ਇਸ ਯੂਨੀਵਰਸਿਟੀ ਦੀ ਸਥਾਪਨਾ ਵਿੱਚ ਕੁਝ ਦਿਲਚਸਪੀ ਮੇਰੀ ਵੀ ਰਹੀ ਹੈ ਅਤੇ ਇਸ ਦੀ ਉੱਨਤੀ ਦਾ ਮੈਂ ਅਤਿਅੰਤ ਚਾਹਵਾਨ ਹਾਂ। ਕੇਵਲ ਇਸੇ ਲਈ ਅੱਜ ਮੈਂ ਇੱਥੇ ਆਉਣ ਲਈ ਤਿਆਰ ਹੋਇਆ ਹਾਂ ਅਤੇ ਅੱਜ ਇਸ ਸਮਾਗਮ ਵਿੱਚ ਸ਼ਾਮਿਲ ਹੋ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਡੰਡੀ। ਸਭ ਤੋਂ ਪਹਿਲਾਂ ਮੈਂ ਆਪ ਦਾ ਧਿਆਨ ਤਾਜ਼ਾ ਹੋਏ ਸਾਕੇ ਵੱਲ ਲੈ ਜਾਂਦਾ ਹਾਂ। ਡੰਡੀ। ਸਾਡੀ ਬਦਕਿਸਮਤੀ ਹੈ ਕਿ ਪਿਛਲੇ ਦੋ ਸਾਲਾਂ ਦੇ ਅੰਦਰ ਅਸੀਂ ਆਪਣੇ ਦੋ ਪ੍ਰਾਈਮ ਮਿਨਿਸਟਰ ਗਵਾ ਬੈਠੇ ਹਾਂ। ਡੰਡੀ। ਪੰਡਿਤ ਨਹਿਰੂ ਦੇ ਹੁੰਦਿਆਂ ਲੋਕ ਸਵਾਲ ਕਰਦੇ ਸਨ ਜੋ ਉਸ ਦੇ ਪਿੱਛੋਂ ਕੌਣ ਅਤੇ ਕਿਵੇਂ ਏਡੇ ਵੱਡੇ ਦੇਸ਼ ਨੂੰ ਸੰਭਾਲੇਗਾ। ਡੰਡੀ। ਪੰਡਿਤ ਨਹਿਰੂ ਦੇ ਪਿੱਛੋਂ ਸ੍ਰੀ ਲਾਲ ਬਹਾਦਰ ਸ਼ਾਸਤਰੀ ਨੇ ਇਸ ਦਾ ਉੱਤਰ ਦਿੱਤਾ। ਡੰਡੀ। ਜਿੱਥੇ ਉਹ ਵੇਖਣ ਨੂੰ ਕਮਜ਼ੋਰ ਦਿਸਦਾ ਸੀ, ਸਿਹਤ ਵੀ ਚੰਗੀ ਨਹੀਂ ਸੀ।